ਪਰਮ ਤੇ ਸਤਿਕਾਰਯੋਗ ਗੁਰੂ ਸਾਹਿਬ ਦੀ ਇਸ ਪਵਿੱਤਰ ਧਰਤੀ, ਬਾਬਾ ਬੁੱਢਾ ਜੀ ਦੀ ਇਸ ਪਵਿੱਤਰ ਧਰਤੀ ਹਲਕਾ ਮਜੀਠਾ ਦੇ ਵਿੱਚ ਅੱਜ ਏਡੀ ਵੱਡੀ ਰੈਲੀ ਦੇ ਰੂਪ ਦੇ ਵਿੱਚ ਤੁਸੀਂ ਪਹੁੰਚੇ ਹੋ। ਮੇਰੇ ਸਾਰੇ ਹੀ ਪਿਤਾ ਸਮਾਨ ਬਜ਼ੁਰਗ, ਮੇਰੇ ਨੌਜਵਾਨ ਵੀਰ, ਸਾਡੀਆਂ ਮਾਵਾਂ ਭੈਣਾਂ ਔਰ ਜਿਨ੍ਹਾਂ ਦੇ ਸੱਦੇ ਉੱਪਰ ਤੁਸੀਂ ਆ ਸਾਰੇ ਇੱਥੇ, ਮੈਨੂੰ ਮੇਰੇ ਵੀਰ ਤਲਵੀਰ ਜੀ ਨੇ ਕਿਹਾ ਸੀਗਾ ਕਿ ਜੀ ਇੱਕ ਛੋਟੀ ਜੀ ਮੀਟਿੰਗ ਕਰਾਉਣੀ ਹੈ, ਕੁਝ ਸਰਪੰਚ ਜੁਆਇਨ ਕਰਾਉਣੇ ਨੇ, ਪਰ ਤੁਹਾਡੀ ਛੋਟੀ ਜੀ ਮੀਟਿੰਗ ਦਾ ਸਾਈਜ਼ ਆ ਹੋਊਗਾ ਮੈਨੂੰ ਨਹੀਂ ਪਤਾ ਸੀਗਾ। ਸੋ ਪਹਿਲਾਂ ਤਾਂ ਤੁਸੀਂ ਮੁਬਾਰਕਬਾਦ ਦੇ ਪਾਤਰ ਹੋ ਤਲਵੀਰ ਜੀ। ਮੇਰੇ ਵੱਡੇ ਵੀਰ ਸਰ ਕੁਲਦੀਪ ਸਿੰਘ ਜੀ ਧਾਲੀਵਾਲ ਸਾਹਿਬ, ਐਮਐਲਏ ਔਰ ਐਕਸ ਮਿਨਿਸਟਰ ਸਾਹਿਬ, ਮੇਰੇ ਬਹੁਤ ਹੀ ਸਤਿਕਾਰਯੋਗ ਵੱਡੇ ਵੀਰ ਸਰ ਸਰਵਨ ਸਿੰਘ ਜੀ ਧੁੰਨ ਸਾਹਿਬ, ਮੇਰੇ ਵੀਰ ਮੋਤੀ ਭਾਟੀਆ ਜੀ ਮੇਅਰ ਅੰਮ੍ਰਿਤਸਰ, ਰਿੰਟੂ ਜੀ ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਗੁਰਪ੍ਰਤਾਪ ਜੀ, ਸਾਰੇ ਹੀ ਸਤਿਕਾਰਯੋਗ ਸਾਥੀ ਦਰਜਾ ਬਦਰਜਾ ਅਹੁਦੇ ਸਾਹਿਬਾਨ ਜੋ ਅੱਜ ਸਟੇਜ ਉੱਤੇ ਵਿਰਾਜਮਾਨ ਨੇ, ਸਾਰੇ ਸਤਿਕਾਰਯੋਗ ਸਾਥੀਓ, ਗੁਰੂ ਕੀ ਫਤਿਹ ਕਰੋ ਪ੍ਰਵਾਨ, ਬੋਲੋ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਥੀਓ, ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਨਮਸਕਾਰ ਮੇਰੇ ਵੀਰੋ। ਸਭ ਤੋਂ ਪਹਿਲਾਂ ਤਾਂ ਤੁਹਾਨੂੰ ਸਾਰਿਆਂ ਨੂੰ ਲੱਖ ਲੱਖ ਮੁਬਾਰਕਾਂ ਵੀ ਔਰ ਧੰਨਵਾਦ ਵੀ, ਅੱਜ ਐਡੀ ਵੱਡੀ ਗਿਣਤੀ ਦੇ ਵਿੱਚ ਤੁਸੀਂ ਪਹੁੰਚ ਕੇ ਇੰਨਾ ਪਿਆਰ ਮਾਣ ਸਤਿਕਾਰ ਇਸ ਨਿਮਾਣੇ ਜੇ ਨਾਚੀਜ਼ ਜੇ ਆਪਦੇ ਦਾਸ ਨੂੰ ਤੁਸੀਂ ਦਿੱਤਾ। ਮੈਂ ਸਮਝਦਾ ਕਿ ਜਦੋਂ ਚਾਰ ਤਰੀਕ ਨੂੰ ਸ਼ਾਮ ਨੂੰ ਬਾਈ ਤਲਬੀਰ ਜੀ ਤਲਬੀਰ ਜੀ ਦਾ ਫੋਨ ਆਇਆ ਤੇ ਮਹਿਜ਼ ਦੋ ਦਿਨਾਂ ਦੇ ਵਿੱਚ ਐਡੀ ਵੱਡੀ ਗਿਣਤੀ ਦੇ ਵਿੱਚ ਲੋਕ ਉਦੋਂ ਪਹੁੰਚਦੇ ਹੁੰਦੇ ਨੇ ਜਦੋਂ ਦਿਲ ਦੀਆਂ ਤਾਰਾਂ ਨੇ ਜਿਹੜੀਆਂ ਉਹ ਜੁੜੀਆਂ ਹੋਣ। ਜਦੋਂ ਇਹਨਾਂ ਨੇ ਕਿਹਾ ਕਿ ਭਾਜੀ ਆਪਾਂ ਆਪਣੇ ਪਰਿਵਾਰ ਦੇ ਵਿੱਚ ਵਾਧਾ ਕਰਨਾ, ਕੋਈ ਸਰਪੰਚ ਜੁਆਇਨ ਕਰ ਰਹੇ ਨੇ, ਮੈਂ ਕਿਹਾ ਵੀ ਸ਼ੁਭ ਕੰਮ ਦੇ ਵਿੱਚ ਦੇਰੀ ਕਾਹਨੀ, ਟਾਈਮ ਕਾਹਨੂੰ ਲਾਉਣਾ, ਫਿਰ ਚਲੋ ਸੱਤ ਤਰੀਕ ਨੂੰ ਆ ਜਾਂਦੇ ਆ। ਸੋ ਸਾਥੀਓ, ਮੈਂ ਸਮਝਦਾ ਕਿ ਅੱਜ ਮਜੀਠੇ ਹਲਕੇ ਦੇ ਲਈ ਇੱਕ ਨਵੀਂ ਸ਼ੁਰੂਆਤ ਹੈ, ਨਵਾਂ ਆਗਾਜ਼ ਹੈ। ਅੱਜ ਜਦੋਂ ਆਪਾਂ ਇਸ ਧਰਤੀ ਦੀ ਗੱਲ ਕਰ ਲੈਂਦੇ ਆ ਤੇ ਮੈਂ ਸਮਝਦਾ ਕਿ ਪਹਿਲਾਂ ਹੀ ਬਹੁਤ ਸਮਾਂ ਮਜੀਠੇ ਹਲਕੇ ਨੇ ਗਵਾ ਲਿਆ। ਅੱਜ ਜਿੱਥੇ ਪੂਰੇ ਪੰਜਾਬ ਦੇ ਵਿੱਚ ਅਰਵਿੰਦ ਕੇਜਰੀਵਾਲ ਜੀ ਦੀ ਦੂਰਅੰਦੇਸ਼ੀ ਸੋਚ ਦੀ ਵਜ੍ਹਾ ਕਰਕੇ, Bhagwant Mann ਜੀ ਦੀ ਰਹਿਨੁਮਾਈ ਦੇ ਨਾਲ ਸਮੁੱਚੇ ਪੰਜਾਬ ਦੇ ਵਿੱਚ ਬੇਤਹਾਸ਼ਾ ਵਿਕਾਸ ਚੱਲ ਰਿਹਾ, ਜਿਹੜਾ ਕਿ ਇਹ ਹਲਕਾ ਪਿਛਲਾ ਲੰਬਾ ਸਮਾਂ ਪਛੜ ਗਿਆ ਸੀਗਾ। ਅੱਜ ਸਮੁੱਚੇ ਪੰਜਾਬ ਦੇ ਵਿੱਚ ਸਿਹਤ ਔਰ ਸਿੱਖਿਆ ਦੀ ਗੱਲ ਕਰ ਲਈਏ ਤਾਂ ਵੱਡੇ ਬਦਲਾਅ ਨੇ ਜਿਹੜੇ ਉਹ ਆ ਰਹੇ ਨੇ। ਅੱਜ ਆਪਾਂ ਵੱਡੀ ਗਿਣਤੀ ਦੇ ਵਿੱਚ ਮੇਰੇ ਕਿਸਾਨ ਭਰਾ ਭਰਾ ਬੈਠੇ ਨੇ। ਅੱਜ ਆਪਾਂ ਟੇਲਾਂ ਤੇ ਮੋਘਿਆਂ ਦੇ ਰਾਹੀਂ ਪਾਣੀ ਪਹੁੰਚਾਉਣ ਦੀ ਗੱਲ ਕਰ ਲਈਏ, ਉਹ ਅੱਜ ਪੂਰੇ ਪੰਜਾਬ ਦੇ ਵਿੱਚ ਆ। ਜਿਹੜੀਆਂ ਪਿਛਲੀਆਂ ਸਰਕਾਰਾਂ ਵਾਲੇ ਨੇ, ਇਹ ਤਾਂ ਐਸ ਵਾਈ ਐਲ ਦੇ ਨਾਂ ਤੇ ਉਹੀ ਲੋਕਾਂ ਨੂੰ ਲੜਾਈ ਗਏ, ਮਰਾਈ ਗਏ। ਪਾਣੀ ਤਾਂ ਪਹਿਲਾਂ ਵੀ ਸੀਗਾ, ਅੱਜ ਵੀ ਟੇਲਾਂ ਤੇ ਸਿਖਰਲੇ ਅਖੀਰਲੇ ਖੇਤਾਂ ਨੂੰ ਪਾਣੀ ਪਹੁੰਚਣ ਲੱਗਿਆ। ਪਾਣੀ ਤਾਂ ਨਹੀਂ ਸਰਕਾਰ ਨੇ ਪੈਦਾ ਕਰਤਾ, ਪਾਣੀ ਤਾਂ ਪਹਿਲਾਂ ਵੀ ਸੀਗਾ, ਪਰ ਚੁੱਪ ਚਪੀਤੇ ਸਮਝੌਤਿਆਂ ਦੇ ਰਾਹੀਂ ਰਾਜਸਥਾਨ ਨੂੰ ਵੀ ਜਾਈ ਜਾਂਦਾ ਸੀਗਾ, ਹਰਿਆਣੇ ਨੂੰ ਵੀ ਜਾਈ ਜਾਂਦਾ ਸੀਗਾ, ਪਰ ਇਹਨਾਂ ਲੋਕਾਂ ਨੇ ਚੁੱਪ ਵੱਟੀ ਹੋਈ ਸੀਗੀ ਤੇ ਲੋਕਾਂ ਨੂੰ ਲੜਾਈ ਜਾਂਦੇ ਸੀ ਐਸ ਵਾਈ ਐਲ ਦੇ ਪਾਣੀਆਂ ਦੇ ਨਾਂ ਦੇ ਉੱਪਰ। ਤੇ ਅੱਜ ਉਹੀ ਜਿਹੜਾ ਇੱਕੀ ਪਰਸੈਂਟ ਪਾਣੀ ਪਹਿਲਾਂ ਜਾਂਦਾ ਸੀਗਾ ਖੇਤਾਂ ਨੂੰ ਖਾਲਾਂ ਦੇ ਜ਼ਰੀਏ ਨਹਿਰੀ ਪਾਣੀ, ਅੱਜ ਉਹ ਸੱਤਰ ਬਹੱਤਰ ਪਰਸੈਂਟ ਤੇ ਪਹੁੰਚ ਗਿਆ ਤੇ ਆਉਣ ਵਾਲੇ ਡੂਢ ਸਾਲ ਨੂੰ ਉਹ ਪਚਾਨਵੇਂ ਪਰਸੈਂਟ ਤੇ ਪਹੁੰਚ ਜੂਗਾ। ਆਹ ਹੁੰਦੀਆਂ ਨੇ ਸਰਕਾਰਾਂ ਮੇਰੇ ਵੀਰੋ। ਬੱਤੀ ਪਹਿਲਾਂ ਕਹਿੰਦੇ ਜੀ ਅੱਠ ਘੰਟੇ ਦਵਾਂਗੇ, ਸਾਰੀ ਸਾਰੀ ਰਾਤ ਸੱਪਾਂ ਦੀਆਂ ਸਿਰੀਆਂ ਮੱਧਦੇ ਖੇਤਾਂ ਦੀਆਂ ਵੱਟਾਂ ਦੇ ਉੱਪਰ ਫਿਰਦੇ ਹੁੰਦੇ ਸੀਗੇ ਮੇਰੇ ਕਿਸਾਨ ਵੀਰ, ਸਾਡੇ ਸੀਰੀ ਪਾਲੀ ਭਰਾ। ਤੇ ਅੱਜ ਝੋਨੇ ਮੋਟਰਾਂ ਬੰਦ ਕਰਕੇ ਲੱਗਣ ਲੱਗੇ ਕਿ ਨਹੀਂ ਲੱਗੇ ਜੀ? ਤੇ ਹੁਣ ਜੇ ਇਹ ਕੰਮ ਹੁਣ ਹੋ ਸਕਦਾ ਤੇ ਪਹਿਲਾਂ ਕਿਉਂ ਨਾ ਹੋਇਆ? ਉਹੀ ਮੋਟਰਾਂ, ਉਹੀ ਤਾਰਾਂ, ਉਹੀ ਖੰਭੇ, ਉਹੀ ਟਰਾਂਸਫਾਰਮਰ, ਉਹੀ ਗ੍ਰਿਡ, ਉਹੀ ਕਿਸਾਨ ਵੀਰ, ਉਹੀ ਬਿਜਲੀ ਬੋਰਡ। ਜੇ ਹੁਣ ਹੋ ਗਿਆ, ਪਹਿਲਾਂ ਇੰਨੇ ਸਾਲ ਕਿਉਂ ਨਾ ਹੋਇਆ? ਇਸੇ ਤਰੀਕੇ ਦੇ ਨਾਲ ਤਕਰੀਬਨ ਪਚਵੰਜਾ ਹਜ਼ਾਰ ਨੌਕਰੀਆਂ ਬਿਨਾਂ ਪੈਸਿਆਂ ਤੋਂ, ਬਿਨਾਂ ਸਿਫਾਰਸ਼ਾਂ ਤੋਂ, ਕੱਲਾ ਬੱਚਿਆਂ ਦੀ ਮਿਹਨਤ, ਉਹਨਾਂ ਦੀ ਕਾਬਲੀਅਤ ਦੇ ਸਿਰ ਤੇ ਉਹ ਦਿੱਤੀਆਂ। ਤੇ ਅੱਜ ਤੱਕ ਕੋਈ ਸਰਕਾਰ ਨਹੀਂ ਸੀ ਜਿਹਨੇ ਇੰਨੇ ਦਿੱਤੀਆਂ ਹੋਣ। ਪਹਿਲਾਂ ਐਡੇ ਐਡੇ ਥੈਲੇ ਝੋਲੇ ਲੱਗਦੇ ਸੀਗੇ ਨੌਕਰੀਆਂ ਲੈਣ ਦੇ ਲਈ। ਸੋ ਮੇਰੇ ਵੀਰੋ, ਅਸੀਂ ਇਹ ਮੰਨ ਕੇ ਚੱਲਦੇ ਹਾਂ ਕਿ ਜਦੋਂ ਨੀਅਤ ਸਾਫ਼ ਹੋਵੇ, ਨੀਤੀ ਸਾਫ਼ ਹੋਵੇ ਤੇ ਪ੍ਰਮਾਤਮਾ ਸੱਚੇ ਪਾਤਸ਼ਾਹ ਬਾਬਾ ਨਾਨਕ ਵੀ ਭਾਗ ਲਾਉਂਦਾ। ਤੇ ਅੱਜ ਉਸੇ ਨੀਤ ਨੂੰ ਭਾਗ ਨੇ ਉਹ ਲੱਗ ਰਹੇ ਨੇ। ਅਸੀਂ ਕੋਈ ਕੋਈ ਬਹੁਤੇ ਉੱਪਰੋਂ ਨਹੀਂ ਉੱਤਰ ਕੇ ਆਏ ਹੋਏ, ਪਰ ਕਿਉਂਕਿ ਬਾਬੇ ਨਾਨਕ ਨੇ ਸੱਚੇ ਪਾਤਸ਼ਾਹ ਨੀਅਤ ਸਾਰੀ ਸਾਰੀ ਟੀਮ ਨੂੰ ਸਾਫ਼ ਦਿੱਤੀ ਹੈ, ਇਸ ਕਰਕੇ ਕੰਮ ਆਪਣੇ ਆਪ ਹੁੰਦੇ ਨੇ ਕਿਉਂਕਿ ਨੀਅਤ ਸਾਫ਼ ਹੈ। ਤੁਹਾਡਾ ਮਾਝਾ, ਗੁਰੂ ਸਾਹਿਬ ਦੀ ਪਵਿੱਤਰ ਧਰਤੀ, ਦਰਬਾਰ ਸਾਹਿਬ ਦੀ ਇਹ ਪਵਿੱਤਰ ਧਰਤੀ, ਬਾਬਾ ਬੁੱਢਾ ਜੀ ਦੀ ਇਹ ਪਵਿੱਤਰ ਧਰਤੀ, ਔਰ ਸਹੀ ਮਾਇਨੇ ਦੇ ਵਿੱਚ ਮੈਂ ਸਮਝਦਾ ਕਿ ਜੋ ਗੁਰੂ ਸਾਹਿਬ ਨੇ ਸਿਧਾਂਤ ਦਿੱਤਾ ਸੀ ਮੀਰੀ ਔਰ ਪੀਰੀ ਦਾ, ਉਹਨੂੰ ਪੂਜਣ ਵਾਲੀ, ਉਹਨੂੰ ਨਤਮਸਤਕ ਹੋਣ ਵਾਲੀ ਧਰਤੀ ਹੈ ਇਹ। ਇੱਥੇ ਜਿੱਥੇ ਜਿੱਥੇ ਬਾਬਾ ਬੁੱਢਾ ਜੀ ਹੋਏ ਨੇ, ਜਿੱਥੇ ਦਰਬਾਰ ਸਾਹਿਬ ਨੇ, ਜਿੱਥੇ ਸਾਰੀ ਦੁਨੀਆ ਆ ਕੇ ਨਤਮਸਤਕ ਹੋਈ ਹੈ, ਤੇ ਉੱਥੇ ਜੇ ਸਾਰੇ ਸਾਰੇ ਮੈਂ ਸਮਝਦਾ ਕਿ ਜੇ ਯੋਧੇ ਜਰਨੈਲ ਹੋਏ ਨੇ, ਉਹਨਾਂ ਯੋਧਿਆਂ ਦੀ ਧਰਤੀ ਹੈ ਇਹ ਮਾਝਾ। ਪਰ ਮੇਰੇ ਵੀਰੋ, ਬੜੇ ਅਫਸੋਸ ਦੇ ਨਾਲ ਬੜੇ ਅਫਸੋਸ ਦੇ ਨਾਲ ਕਹਿਣਾ ਪੈਂਦਾ ਕਿ ਇਸ ਪਵਿੱਤਰ ਧਰਤੀ ਨੂੰ ਵੀ ਪਿਛਲੇ ਸਮਿਆਂ ਦੀਆਂ ਸਰਕਾਰਾਂ ਤੇ ਲੀਡਰਾਂ ਨੇ ਕਲੰਕਿਤ ਕਰ ਦਿੱਤਾ, ਕਲੰਕਿਤ। ਯੋਧਿਆਂ ਦੀ ਇਹ ਧਰਤੀ, ਜਿਨ੍ਹਾਂ ਨੇ ਧਰਮ ਦੀ ਲੜਾਈ ਲੜੀ, ਜਿਨ੍ਹਾਂ ਨੇ ਦੇਸ਼ ਦੀ ਲੜਾਈ ਲੜੀ, ਜਿਨ੍ਹਾਂ ਨੇ ਪੰਜਾਬ ਦੀ ਤੇ ਸਮਾਜ ਦੀ, ਇਨਸਾਨੀਅਤ ਦੀ ਲੜਾਈ ਲੜੀ, ਤੇ ਅੱਜ ਉਸ ਧਰਤੀ ਦੇ ਨਾਂ ਤੇ ਕਦੇ ਰਾਜਨੀਤੀ ਦੀ ਗੱਲ ਚੱਲਦੀ ਹੈ, ਖਰਚਿਆਂ ਤੇ ਪਰਚਿਆਂ ਦੀ ਰਾਜਨੀਤੀ, ਕਦੇ ਗੱਲ ਚੱਲਦੀ ਹੈ ਕਿ ਜੀ ਇੱਥੇ ਇਹ ਤਾਂ ਧਰਤੀ ਹੋਈ ਕਲੰਕਿਤ ਕਰਤੀ ਚਿੱਟੇ ਨੇ ਔਰ ਛੇਵੇਂ ਦਰਿਆ ਨੇ ਨਸ਼ਿਆਂ ਦੇ ਨੇ। ਮੈਂ ਸਮਝਦਾ ਕਿ ਇਹ ਡਿਜ਼ਰਵ ਨਹੀਂ ਕਰਦਾ ਸੀਗਾ, ਇਹ ਡਿਜ਼ਰਵ ਨਹੀਂ ਕਰਦੀ ਸੀਗੀ ਇਹ ਧਰਤੀ, ਇਹ ਧਰਤੀ, ਇਹ ਇਲਾਕਾ, ਕਿਉਂਕਿ ਗੁਰੂ ਸਾਹਿਬ ਦਾ ਇਲਾਕਾ ਇਹ ਬਹੁਤ ਵੱਧ ਕੁਝ ਡਿਜ਼ਰਵ ਕਰਦਾ ਸੀਗਾ, ਪਰ ਪਿਛਲੇ ਸਮੇਂ ਦੇ ਵਿੱਚ ਕਲੰਕਿਤ ਕਰਤਾ ਮੇਰੇ ਵੀਰੋ। ਮੋੜਾ ਪੈਣਾ ਸ਼ੁਰੂ ਹੋ ਗਿਆ, ਮੋੜਾ ਪੈਣਾ ਸ਼ੁਰੂ ਹੋ ਗਿਆ ਆ ਪਿਛਲੇ ਸਮੇਂ ਦੇ ਵਿੱਚ। ਚਾਹੇ ਤੁਸੀਂ ਜਿਵੇਂ ਮੈਂ ਕਿਹਾ ਕਿ ਪਹਿਲਾਂ ਦੋ ਵਾਰੀ ਖੁੰਝ ਗਏ, ਸਤਾਰਾਂ ਦੇ ਵਿੱਚ ਖੁੰਝ ਗਏ, ਫਿਰ ਬਾਈ ਦੇ ਵਿੱਚ ਖੁੰਝ ਗਏ, ਤੇ ਜਿੱਥੇ ਪੂਰੇ ਪੰਜਾਬ ਦੇ ਵਿੱਚ ਹਨੇਰੀ ਚੱਲਦੀ ਸੀਗੀ ਬਾਈ ਦੇ ਵਿੱਚ, ਉਸ ਸਮੇਂ ਵੀ ਆਪਾਂ ਖੁੰਝ ਗਏ। ਤੇ ਹੁਣ ਮੈਂ ਸਮਝਦਾ ਕਿ ਸਾਥੀਓ, ਮੇਰੇ ਵੀਰੋ, ਪਿਛਲਾ ਭਾਂਗਾ ਟੋਟਾ ਪਿਛਲਾ ਭਾਂਗਾ ਟੋਟਾ ਪੂਰਾ ਕਰਨ ਦਾ ਸਮਾਂ ਜਿਹੜਾ ਉਹ ਮੇਰੇ ਵੀਰੋ ਹੁਣ ਆ ਗਿਆ, ਹੁਣ ਆ ਗਿਆ ਸਮਾਂ। ਉਹ ਅਸੀਂ ਪਾਰਟੀ ਨੇ, ਸਰਕਾਰ ਨੇ ਆਪਦੀ ਜ਼ਿੰਮੇਵਾਰੀ ਹੈ ਜਿਹੜੀ ਆ ਵੀਰ ਤਲਵੀਰ ਜੀ ਨੂੰ ਹਲਕੇ ਦਾ ਸੇਵਕ ਲਾ ਕੇ, ਸੇਵਾਦਾਰ ਲਾ ਕੇ ਅਸੀਂ ਪੂਰੀ ਕਰ ਦਿੱਤੀ ਹੈ। ਇਹ ਤੋਂ ਮਗਰੋਂ ਜ਼ਿੰਮੇਵਾਰੀ ਹੈ ਜਿਹੜੀ ਮੇਰੇ ਵੀਰੋ ਉਹ ਤੁਸੀਂ ਆਪ ਨਿਭਾਉਣੀ ਹੈ ਤੁਸੀਂ ਲੋਕਾਂ ਨੇ। ਮੇਰੇ ਵੀਰੋ, ਜਰਨੈਲ ਚਾਹੀਦੇ ਨੇ ਇੱਥੋਂ ਜਿਹੜੇ ਲੋਕਾਂ ਲਈ ਲੜਾਈ ਲੜਨ, ਜਿਹੜੇ ਲੋਕਾਂ ਦੇ ਹੱਕਾਂ ਦੇ ਲਈ ਲੜਾਈ ਲੜਨ। ਪਰ ਜਰਨੈਲ ਆਪਦੇ ਆਪ ਨੂੰ, ਮਾਝੇ ਦਾ ਜਰਨੈਲ ਉਹ ਆਪਦੇ ਆਪ ਨੂੰ ਤਗਮੇ ਤਾਂ ਬਥੇਰੇ ਦਿੰਦੇ ਰਹੇ, ਪਰ ਮੈਂ ਸਮਝਦਾ ਕਿ ਬਹੁਤ ਪਿਛਾਂਹ ਧੱਕ ਦਿੱਤਾ ਉਹਨਾਂ ਲੋਕਾਂ ਨੇ ਇਸ ਇਲਾਕੇ ਨੂੰ, ਗੁਰੂ ਸਾਹਿਬ ਦੇ ਇਸ ਇਲਾਕੇ ਨੂੰ। ਸੋ ਮੇਰੇ ਵੀਰੋ, ਮੈਂ ਤੁਹਾਡੇ ਨਾਲ ਇੱਕੋ ਹੀ ਬੇਨਤੀ ਕਰਨ ਆਇਆ ਕਿ ਸਰਕਾਰ ਵੱਲੋਂ, ਪਾਰਟੀ ਵੱਲੋਂ ਜ਼ਿੰਮੇਵਾਰੀ ਤਲਵੀਰ ਜੀ ਨੂੰ ਸੰਭਾਲ ਦਿੱਤੀ ਹੈ। ਸਰਕਾਰ ਦੇ ਵੀ, ਪਾਰਟੀ ਦੇ ਵੀ, ਅੱਜ ਤੋਂ ਸਰਕਾਰ ਵੀ ਮਜੀਠੇ ਦੇ ਵਿੱਚ ਇਹੀ ਨੇ ਤੇ ਪਾਰਟੀ ਦੇ ਪ੍ਰਧਾਨ ਵੀ ਇਹੀ ਨੇ। ਇਹ ਤੋਂ ਅਗਲੀ ਜ਼ਿੰਮੇਵਾਰੀ ਹੈ ਜਿਹੜੀ ਅਗਲੀ ਜ਼ਿੰਮੇਵਾਰੀਆਂ ਤੁਸੀਂ ਨਿਭਾਉਣੀਆਂ ਨੇ, ਪਰ ਕਿਉਂਕਿ ਕਿਉਂਕਿ ਲੋੜ ਹੈ ਅੱਜ ਅੱਜ ਸਮੇਂ ਦੀ ਲੋੜ ਹੈ ਕਿ ਇਸ ਪਵਿੱਤਰ ਧਰਤੀ ਨੂੰ ਇਹਦਾ ਹੱਕ ਬਣਦਾ ਸੀ ਜਿਹੜਾ ਉਹ ਆਪਾਂ ਸਾਰੇ ਰਲ ਮਿਲ ਕੇ ਆਪਾਂ ਦਵਾ ਸਕੀਏ। ਔਰ ਮੈਂ ਸਮਝਦਾ ਕਿ ਜਦੋਂ ਸਾਰੇ ਰਲ ਮਿਲ ਕੇ ਇਕੱਠੇ ਹੋ ਕੇ, ਇੱਕ ਮੁੱਠ ਹੋ ਕੇ, ਇੱਕ ਜੁੱਟ ਹੋ ਕੇ ਆਪਾਂ ਸਾਰੇ ਚੱਲਾਂਗੇ ਤੇ ਜਰਨੈਲੀ ਹੈ ਜਿਹੜੀ ਉਹ ਪਰਚਿਆਂ ਦੀ ਨਹੀਂ ਕਰਨੀ, ਉਹ ਧੱਕੇਸ਼ਾਹੀਆਂ ਦੀ ਨਹੀਂ ਕਰਨੀ, ਆਪਾਂ ਆਪਾਂ ਦਿਲਾਂ ਤੇ ਰਾਜ ਕਰਨ ਵਾਲੀ ਜਰਨੈਲੀ ਜਰਨੈਲੀ ਤਲਵੀਰ ਜੀ ਉਹ ਕਰਨੀ ਹੈ। ਤੇ ਜਿਹਦਾ ਇਸ ਤੋਂ ਅੱਜ ਬੜੀ ਭਲੀ ਭਾਂਤੀ ਅੰਦਾਜ਼ਾ ਲਗਾ ਕੇ ਮੈਂ ਇੱਥੋਂ ਜਾ ਰਿਹਾ। ਸੋ ਤੁਹਾਡਾ ਮੇਰੇ ਵੀਰੋ ਸਾਰਿਆਂ ਦਾ ਦਿਲ ਦੀ ਗਹਿਰਾਈ ਦੇ ਵਿੱਚੋਂ ਬਹੁਤ ਬਹੁਤ ਧੰਨਵਾਦ। ਔਰ ਮੈਂ ਉਮੀਦ ਕਰਦਾ, ਮੈਂ ਮੇਰੇ ਵੀਰ ਧੁੰਨ ਸਾਹਿਬ ਨੂੰ, ਧਾਲੀਵਾਲ ਸਾਹਿਬ ਉਹਨਾਂ ਨੂੰ ਮੈਂ ਕਈ ਵਾਰੀ ਕਿਹਾ, ਉਹ ਮੈਂ ਕਿਹਾ ਮਾਝੇ ਵਾਲਿਓ ਤੁਸੀਂ ਜ਼ੋਰ ਲਾ ਦਿਓ, ਸਰਕਾਰ ਤਾਂ ਡੂਢ ਸਾਲ ਨੂੰ ਸਤਾਈ ਦੇ ਵਿੱਚ ਕੱਲੇ ਅਸੀਂ ਫੇਰ ਦੁਬਾਰਾ ਮਾਲਵੇ ਦੇ ਵਿੱਚੋਂ ਹੀ ਬਣਾ ਦਾਂਗੇ। ਮਾਲਵੇ 'ਚ ਉਣਹੱਤਰ ਸੀਟਾਂ ਨੇ ਤੇ ਉਨਾਹਠ ਚਾਹੀਦੀਆਂ ਨੇ ਸਰਕਾਰ ਬਣਾਉਣ ਦੇ ਲਈ। ਮੈਂ ਕਿਹਾ ਸਰਕਾਰ ਤਾਂ ਅਸੀਂ ਇਕੱਲੇ ਉੱਥੋਂ ਵੀ ਬਣਾ ਦਾਂਗੇ, ਪਰ ਅਸੀਂ ਦਿਲੋਂ ਚਾਹੁੰਦੇ ਆ ਕਿ ਬਾਬਾ ਬੁੱਢਾ ਜੀ ਦੀ ਇਸ ਧਰਤੀ, ਗੁਰੂ ਸਾਹਿਬ ਦੀ ਇਸ ਪਵਿੱਤਰ ਧਰਤੀ ਦਾ ਇਸ ਵਾਰ ਨਾਲੋਂ ਵੀ ਪੱਚੀ ਚੋਂ ਸੋਲਾਂ ਨੇ ਮਾਝੇ ਦੇ ਵਿੱਚੋਂ, ਉਹਦੇ ਵਿੱਚ ਸਤਾਈ ਦੇ ਵਿੱਚ ਸੋਲਾਂ ਨਾਲੋਂ ਵੱਧ ਕੇ ਤੁਹਾਡਾ ਹਿੱਸਾ ਜਿਹੜਾ ਉਹ ਮਾਝੇ ਵਾਲੇ ਪੈਣਾ ਚਾਹੀਦਾ, ਤਾਂ ਸਵਾਦ ਹੈ। ਜੇ ਮੇਰੀ ਗੱਲਾਂ ਦੇ ਨਾਲ ਸਹਿਮਤ ਹੋ, ਇੱਕ ਵਾਰ ਦੋਹੇ ਬਾਹਾਂ ਖੜੀਆਂ ਕਰਕੇ ਗੁਰੂ ਸਾਹਿਬ ਦਾ ਨਾਰਾ ਜਿਹੜਾ ਬੋਲੇ ਸੋ ਨਿਹਾਲ। ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇੱਕ ਵਾਰ ਫੇਰ ਤੋਂ ਸਾਰੇ ਮੇਰੇ ਉਹ ਸਾਥੀ ਵੀਰ ਸਰਪੰਚ ਜਿਹੜੇ ਅੱਜ ਬਾਈ ਤਲਬੀਰ ਜੀ ਦੀ ਅਗਵਾਈ ਦੇ ਵਿੱਚ ਸਾਡੇ ਪਰਿਵਾਰ ਦੇ ਵਿੱਚ, ਆਮ ਆਦਮੀ ਪਾਰਟੀ ਪਰਿਵਾਰ ਦੇ ਵਿੱਚ ਸ਼ਾਮਲ ਹੋ ਰਹੇ ਨੇ, ਉਹਨਾਂ ਦਾ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਸਾਡੇ ਪਰਿਵਾਰ ਦੇ ਵਿੱਚ ਉਹਨਾਂ ਦਾ ਇਸਤਕਬਾਲ, ਉਹਨਾਂ ਦਾ ਜੀ ਆਇਆਂ। ਤੁਹਾਡਾ ਆਪਣਾ ਪਰਿਵਾਰ ਹੈ, ਹੱਥ ਫੜ ਕੇ ਤੁਸੀਂ ਤਲਬੀਰ ਗਿੱਲ ਦਾ ਵੀ, ਅਮਨ ਅਰੋੜੇ ਦਾ ਵੀ ਤੇ Bhagwant Mann ਜੀ ਦਾ ਵੀ ਹੱਥ ਫੜ ਕੇ ਤੁਸੀਂ ਕੰਮ ਕਰਾਇਓ, ਇਹ ਤੁਹਾਨੂੰ ਮੈਂ ਅੱਜ ਕਹਿ ਕੇ ਚੱਲਿਆ। ਸੋ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਪ੍ਰਧਾਨ ਸਾਹਿਬ, ਤੁਸੀਂ ਮੇਰੀ ਸਭ ਤੋਂ ਪਹਿਲਾਂ ਬਾਂਹ ਫੜੀ। ਮੈਂ ਤੁਹਾਡੇ ਕੋਲ ਗਿਆ, ਮੇਰਾ ਵੀਰ ਲਾਡੀ ਢੋਸ ਜੀ ਨਾਲ ਲੈ ਕੇ ਗਏ, ਧੁੰਨ ਸਾਹਿਬ ਨਾਲ, ਹੋਰ ਸਤਿਕਾਰਤ ਸ਼ਖਸੀਅਤਾਂ, ਤੁਸੀਂ ਉਸ ਦਿਨ ਹੀ ਮੋਹਰ ਲਾਤੀ ਸੀ। ਹੁਣ ਮੈਂ ਬੇਨਤੀ ਕਰੂੰਗਾ ਸਤਿਕਾਰਯੋਗ ਜਿਹੜੇ ਸਰਪੰਚ ਸਾਹਿਬ ਅੱਜ ਸ਼ਾਮਲ ਹੋਣੇ ਆ, ਉਹਨਾਂ ਨੂੰ ਬੇਨਤੀ ਆ ਡੀ ਦੇ ਵਿੱਚ ਆ ਜਾਓ। ਕਾਕਾ ਉਹ ਆਪਣੇ ਸਰੋਪੇ ਵੀ ਲਿਆਓ। ਮੈਂ ਆ ਗਿਆ ਸਰ। ਆ ਪੈਨ ਦੇ, ਪੈਨ ਦੇ ਕਾਕਾ। ਸਿਆਲ ਕਾ ਨਾਮ ਬੋਲੀ ਜਾਏਗਾ।
ਇੱਕ ਆਰਾਂ ਦੇ ਤੇ ਜਵਾਈ ਦੀ ਡੈਥ ਹੋ ਗਈ, ਵਿਚਾਰਾ ਆਇਆ ਨਹੀਂ ਦਦਾਲਾ। ਚਲੋ ਮੈਂ ਬੋਲਦਾ, ਮੈਂ ਬੇਨਤੀ ਕਰਦਾ ਤਲਵੰਡੀ ਸਨਮਾਨਿਤ ਬਾਅਦ ਚ ਕਰਦੇ ਆਪਾਂ, ਸਰਪੰਚਾਂ ਨੂੰ ਕਰਾ ਦਈਏ ਪਹਿਲਾਂ। ਤਲਵੰਡੀ ਦਸੰਦਾ ਸਿੰਘ ਤੋਂ ਮੇਰਾ ਬਹੁਤ ਹੀ ਛੋਟਾ ਵੀਰ ਜਤਿੰਦਰ ਸਿੰਘ ਜੀ, ਆਓ ਜੀ ਅੱਗੇ ਆਓ। ਇਹ ਮੌਜੂਦਾ ਸਰਪੰਚ ਹੈ ਜੀ, ਇੱਕ ਟਰਮ ਵਿੱਚੋਂ ਕੋਈ ਹੋਰ ਬਣਿਆ, ਲੌਂਗ ਟਰਮ ਤੋਂ ਇਹਦੇ ਦਾਦਾ ਜੀ ਫਾਦਰ ਸਾਹਿਬ ਗਾਂ ਇਹ ਬਣ ਗਿਆ ਜੀ, ਔਰ ਇਹਨਾਂ ਦੀ ਸਮੁੱਚੀ ਪੰਚਾਇਤ ਸ਼ਾਮਲ ਹੋ ਰਹੀ ਆ। ਸਤਿਕਾਰਯੋਗ ਚਾਟੀਵਿੰਡ ਲਹਿਲ ਤੋਂ ਸਰਦਾਰ ਸੁਵਿੰਦਰ ਸਿੰਘ ਜੀ, ਆਓ ਸਰਪੰਚ ਸਾਹਿਬ, ਸੁਵਿੰਦਰ ਸਿੰਘ ਸਰਪੰਚ ਜੀ। ਆਪਾਂ ਸਾਰੇ ਇੱਥੇ ਖਲੋਤੇ ਰਹੋ। ਸਿਆਲਕਾ ਜੀ ਮਾੜਾ ਜਿਹਾ ਪਿੱਛੇ ਹੋ ਜਾਓ, ਮੈਨੂੰ ਪਤਾ ਲੱਗਦਾ ਸਰ ਇੱਥੇ ਜਿੱਦਾਂ ਤੁਹਾਨੂੰ ਠੀਕ ਲੱਗਦਾ ਜੀ। ਆਏ ਸੁਵਿੰਦਰ ਸਿੰਘ ਸਰਪੰਚ ਜੀ, ਯਾਰ ਪਲੀਜ਼ ਆਪਾਂ ਆਓ ਜੀ ਸਰਪੰਚ ਸਾਹਿਬ। ਹੁਣ ਮੈਂ ਖੁਸ਼ੀਪੁਰ ਤੋਂ ਵੀਰ ਅਮਨਦੀਪ ਸਿੰਘ ਜੀ ਸਰਪੰਚ ਸਾਹਿਬ, ਉਹਨਾਂ ਨੂੰ ਬੇਨਤੀ ਉਹ ਵੀ ਲਾਗੇ ਆ ਜਾਣ, ਉੱਪਰ ਆ ਜਾਓ। ਆ ਫਿਰ ਮੇਰੇ ਵੀਰਾਂ ਨੂੰ ਸਟੇਜ ਵਾਲਿਆਂ ਨੂੰ ਬੇਨਤੀ ਯਾਰ ਹੁਣ ਤੁਸੀਂ ਪਿੱਛੇ ਹੋ ਜਾਓ। ਸਵਰਨਜੀਤ ਸਿੰਘ ਜੀ, ਆਪਾਂ ਜਿਨ੍ਹਾਂ ਨੂੰ ਸ਼ਾਮਲ ਕਰਨਾ ਉਹਨਾਂ ਉੱਪਰ ਬੁਲਾ ਲਈਏ ਪਲੀਜ਼, ਬਾਕੀ ਸਾਰੇ ਸਾਈਡ ਤੋਂ ਜੋ। ਭਾਜੀ ਬਲਦੇਵ ਸੈਲਕਾ ਜੀ ਪਿਛਲੀ ਕਤਾਰ 'ਚ ਆ ਜਾਓ, ਆਪਾਂ ਸਾਰਿਆਂ ਦੀ ਫੋਟੋ ਕਰਾਵਾਂਗੇ। ਜੇ ਤੁਹਾਡੀ ਨਾ ਹੋਈ ਤਾਂ ਮੈਂ ਵੀ ਨਹੀਂ ਲਵਾਉਂਦਾ, ਤੁਸੀਂ ਫਿਕਰ ਨਾ ਕਰੋ। ਚਲੋ ਸਾਰੇ ਇਨਕਰਾਲੀਆਂ ਸਾਹਿਬ ਉੱਪਰ ਚੜਨਾ ਲੋਕਾਂ ਨੇ ਕਹਿੰਦੀ ਮੈਂ ਬੰਨੇ ਹੋ ਜਾਣਾ ਜੀ, ਲਓ ਲੰਘੋ ਜੀ, ਮੈਨੂੰ ਪਿੱਛੇ ਮੈਂ ਬੰਨੇ ਹੋ ਜਾਣਾ ਜੀ, ਤੁਸੀਂ ਨਹੀਂ ਹੋਣਾ।
ਸਾਈਡ ਤੇ ਹੋ ਭਾਜੀ,
ਆਓ ਇੰਦਰ ਸਿੰਘ ਜੀ ਅੱਗੇ ਆਓ, ਪਿਛਾਂਹ ਤੱਕ ਦੋ ਸੋਫੇ।
ਸਾਈਡ ਤੇ ਹੋ ਜਾਓ, ਸਾਈਡ ਤੇ ਆ ਪਿੱਛੇ ਕਰਾਓ।
ਜਤਿੰਦਰ ਜੀ ਉੱਤੇ ਆ ਜਾਓ, ਅਮਨ ਜੀ ਆ ਜਾਓ, ਖੁਸ਼ੀਪੁਰ ਵਾਲੇ ਸਰਪੰਚ ਸਾਹਿਬ ਉੱਤੇ ਪਹੁੰਚੋ ਜੀ।
ਭਾਜੀ ਅੰਕਲ ਪਰੇ ਨੂੰ ਹੋ ਜਾਓ
ਦਹਿਤਪੁਰ ਤੋਂ ਵੀਰ ਰਵਿੰਦਰਪਾਲ ਸਿੰਘ ਜੀ ਜਿਹੜੇ ਕਾਂਗਰਸ ਨੂੰ ਛੱਡ ਕੇ ਆ ਰਹੇ ਨੇ, ਉਹ ਵੀ ਇੱਥੇ ਪਹੁੰਚਣ ਜੀ। ਬੱਠੂ ਚੱਕ ਤੋਂ ਕਾਂਗਰਸ ਨੂੰ ਛੱਡ ਕੇ ਆਏ, ਉਹ ਵੀ ਪਹੁੰਚੋ ਜੀ।
ਭਾਜੀ। ਲੰਘਣ
ਪਤਾਲਪੁਰੀ ਤੋਂ ਜਸਪਾਲ ਜੀ, ਰੂਪੋਵਾਲੀ ਖੁਰਦ ਤੋਂ ਹਰਜਿੰਦਰ ਸਿੰਘ ਜੀ ਸਰਪੰਚ ਸਾਹਿਬ, ਪੰਧੇਰ ਤੋਂ ਗੁਰਨੂਪ ਸਿੰਘ ਜੀ ਪੰਧੇਰ ਖੁਰਦ ਤੋਂ, ਪਨਵਾ ਤੋਂ ਸਰਦਾਰ ਨੱਥਾ ਸਿੰਘ ਜੀ, ਸਹਿਣੇ ਵਾਲੀ ਤੋਂ ਸਰਦਾਰ ਅਰਵਿੰਦਰ ਸਿੰਘ ਜੀ, ਬੁਰਜ ਨੌਬਾ ਤੋਂ ਸਰਦਾਰ ਧਰਮ ਸਿੰਘ ਜੀ, ਕਲੇਰ ਮਾਂਗੜ ਤੋਂ ਵੀਰ ਅਮਰਜੀਤ ਸਿੰਘ ਦੇ ਘਰ ਤੋਂ ਮੇਰੀ ਸਤਿਕਾਰਯੋਗ ਭੈਣ ਸਰਪੰਚ ਇੱਥੇ ਆਏ ਨੇ। ਆਹ ਲੰਘ ਜਾਓ, ਲੰਘ ਜਾਓ, ਲੰਘ ਜਾਓ। ਕਲੇਰ ਮਾਂਗੜ ਤੋਂ ਇਹ ਵੀ ਆ ਜਾਓ ਜੀ। ਟਰਪਈ ਤੋਂ ਸਤਿਕਾਰਯੋਗ ਮੇਰੀ ਭੈਣ ਬੀਬੀ ਅਮਨ ਜੀ, ਉਹ ਵੀ ਆ ਜਾਓ। ਸਰਹਾਲੇ ਤੋਂ ਹਰਪੇਸ਼ ਸਿੰਘ ਜੀ, ਕੱਲੇ ਸਰਪੰਚ ਸਾਹਿਬ ਉੱਪਰ ਆਇਓ, ਲੰਘੋ ਲੰਘੋ, ਬਾਕੀ ਵੀਰਾਂ ਦੀ ਬਾਅਦ ਚ ਥੱਲੇ ਖਲੋ ਕੇ ਫੋਟੋ ਲਵਾ ਦਾਂਗੇ। ਸਰਹਾਲੇ ਤੋਂ ਹਰਪੇਸ਼ ਸਿੰਘ ਸਰਪੰਚ ਸਾਹਿਬ ਆ ਜਾਓ। ਝੰਡਿਆਂ ਤੋਂ ਸਰਦਾਰ ਲੱਖਾ ਸਿੰਘ ਦੇ ਘਰੋਂ ਬੀਬੀ ਮਨਜੀਤ ਕੌਰ ਜੀ ਸਰਪੰਚ ਸਾਹਿਬ, ਸਾਧਪੁਰ ਤੋਂ ਮੇਰਾ ਛੋਟਾ ਵੀਰ ਜੋਗਰਾਜ, ਉਹਨਾਂ ਦੇ ਫਾਦਰ ਸਾਹਿਬ ਸਰਦਾਰ ਸਰਬਜੀਤ ਸਿੰਘ ਜੀ, ਮਰੜੀ ਗੁਰ ਤੋਂ ਲਖਵਿੰਦਰ ਸਿੰਘ। ਭਾਜੀ ਪਰਮਿੰਦਰ ਲੰਘਣ ਦੋ ਨਾ, ਰਸਤਾ ਦਿਓ ਯਾਰ ਇਹਨਾਂ ਨੂੰ ਲੰਘਾ, ਆਪਾਂ ਬੰਨੇ ਹੋਵਾਂਗੇ ਤੇ ਲੰਘਣਗੇ ਨਾ ਵਿਚਾਰੇ। ਕੱਲੇ ਸਰਪੰਚ ਸਾਹਿਬ ਲੰਘਾਓ।
ਕੱਲੇ ਸਰਪੰਚ ਸਾਹਿਬ ਭਾਈ
ਪੰਧੇਰ ਕਲਾਂ ਤੋਂ ਸੁਖਦੇਵ ਸਿੰਘ ਜੀ ਸਰਪੰਚ ਸਾਹਿਬ, ਸਰੋਪੇ ਪਾ ਕੇ ਸਟੇਜ ਤੇ ਖਲੋਤੇ ਰਹੋ। ਜਤਿੰਦਰ ਇੱਧਰ ਕਿੱਧਰ ਕੱਢੀ ਜਾਂਦੇ, ਗਾਂਹ ਕੱਢੋ ਨਾ।
ਆਉਣਾ ਬਾਕੀ ਤੇ
ਧਾਰੀਵਾਲ ਸਾਹਿਬ, ਧਾਰੀਵਾਲ ਸਾਹਿਬ, ਤੁਹਾਨੂੰ ਸਾਹਿਬ ਆ ਮੜਾ ਜਾ ਕਿਰਪਾ ਕਰਕੇ ਇਹਨਾਂ ਨੂੰ ਸਾਰਿਆਂ ਨੂੰ ਇੱਥੇ ਸਟੇਜ ਤੇ ਖਿਲਾਰਿਓ ਜੀ।
ਸਰਪੰਚ ਕੱਲੇ ਨੂੰ ਕਰ ਦੋ ਨਾ, ਬਾਕੀ ਤੁਹਾਨੂੰ ਬਾਅਦ ਚ ਕਰ ਦਿੰਦੇ ਆ।
ਦੇਖ ਲਓ ਸਰ, ਜਿੱਦਾਂ ਤੁਹਾਨੂੰ ਠੀਕ ਲੱਗਦਾ। ਮੈਂ ਸਰ ਨੂੰ ਬੇਨਤੀ ਕਰਦਾ, ਸਰ ਤੁਸੀਂ ਥੱਲੇ ਹੀ ਆ ਜਾਓ ਜੀ। ਸਾਰੇ ਸਰਪੰਚ ਸਾਹਿਬਾਂ ਨੂੰ ਬੇਨਤੀ ਆਂਦੀ ਉਤਰ ਜਾਓ, ਉਤਰਾਂ ਵਾਰੀ ਨਹੀਂ ਇੱਥੇ ਹੋਣੀ, ਕਿਉਂਕਿ ਸਟੇਜ ਵਾਲਿਆਂ ਨੇ ਮੇਰੀ ਬੇਨਤੀ ਨਹੀਂ ਮੰਨੀ। ਕਰਾਲੀਆਂ ਸਾਹਿਬ, ਡੱਡੀਆਂ ਸਾਹਿਬ, ਮੈਂ ਬੜੀ ਬੇਨਤੀ ਕੀਤੀ ਕਿ ਥੋੜਾ ਜਿਹਾ ਰਾਹ ਦੇ ਦਿਓ, ਪਰ ਨਹੀਂ ਮੰਨੀ ਗਈ। ਚਲੋ ਆਪਾਂ ਥੱਲੇ ਆ ਜਾਂਦੇ ਆ ਜੀ।
ਇੱਥੇ ਹੋਣਗੇ, ਇੱਕ ਜਣਾ ਕਰੋ ਨਾ।
ਡਾਕਟਰ ਅਮਰਜੀਤ ਸਿੰਘ ਦੇ ਘਰੋਂ ਆ ਗਏ ਆ ਭੈਣ ਜੀ ਸਰਪੰਚ ਸਾਹਿਬ। ਹਾਂ ਹਾਂ, ਥੱਲੇ ਚੱਲ ਜਾਓ ਸਰਦਾਰ ਧਰਮ ਸਿੰਘ ਜੀ। ਆਹ ਧਰਮ ਸਿੰਘ ਹੋਣਾ ਨੂੰ ਸਰੋਪਾ ਪਾਓ। ਮੱਦੀਪੁਰ ਤੋਂ ਵੀਰ ਗੁਰਪ੍ਰੀਤ ਸਿੰਘ ਜੀ ਮਾਣਾ ਜੀ, ਬੁੱਢੇ ਇੱਥੇ ਤੋਂ ਮਨਜੀਤ ਸਿੰਘ ਜੀ। ਆ ਭੈਣ ਜੀ ਉਹਨਾਂ ਨੂੰ ਪੌੜੀਆਂ ਥਾਣੀ ਤਾਰ ਦਿਓ ਯਾਰ ਥੱਲੇ। ਸਰਾਂ ਤੋਂ ਵੀਰ ਬਲਰਾਜ ਸਿੰਘ ਜੀ, ਗੋਸਲ ਨਹਿਰ ਵਾਲੇ ਤੋਂ ਵੀਰ ਸ਼ਮਸ਼ੇਰ ਸਿੰਘ ਜੀ, ਸਾਰਿਆਂ ਨੂੰ ਬੇਨਤੀ ਆ ਕਿ ਸਾਰੇ ਇੱਥੇ ਪਹੁੰਚਣ ਦੀ ਕੋਸ਼ਿਸ਼ ਕਰੋ। ਨਾਗਾ ਤੋਂ ਮੇਰਾ ਵੀਰ ਰਣਜੀਤ ਸਿੰਘ ਜੀ ਆ ਜਾਓ, ਤੁਸੀਂ ਵੀ ਸਾਰੇ ਆ ਜਾਓ, ਆ ਜਾਓ। ਬਹੁਤ ਬਹੁਤ ਸਾਰੇ ਸਰਪੰਚ ਸਾਹਿਬਾਨਾਂ ਦਾ ਧੰਨਵਾਦ, ਔਰ ਜਿੰਨੇ ਮੇਰੇ ਵੀਰ ਇੱਥੇ ਚੱਲ ਕੇ ਆਏ ਨੇ, ਤੁਹਾਡਾ ਸਾਰਿਆਂ ਦਾ ਇੱਕ ਇੱਕ ਕਦਮ ਸਿਰ ਮੱਥੇ ਪ੍ਰਵਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਥੋਂ ਦੀ ਰਸਤਾ ਬਣਾਉਣੇ ਵਾਸਤੇ।
ਸਟੇਜ ਨਹੀਂ ਛੱਡਦੇ ਬੰਦੇ ਸਾਡੇ ਤੇ, ਭੈਣ ਚੋਦ ਸਟੇਜ ਭਰ ਸਰਪੰਚਾਂ ਦੀ ਵਾਰੀ ਨਹੀਂ ਆਉਣ ਤੇ ਜਾਣਾ ਇੱਕ ਮੱਥਾ ਟੇਕਣਾ। ਹਾਂ, ਮੱਥਾ ਟੇਕਣਾ।
ਸੱਤ ਵੀਰ, ਓ ਸੱਤ ਵੀਰ, ਨਾਲ ਲੈ ਕੇ ਜਾਣਾ, ਨਾਲ ਲੈ ਕੇ, ਨਾਲ ਲੈ ਕੇ ਜਾਣਾ ਈ। ਉਹ ਬਜ਼ੁਰਗ ਵਾ, ਉਹਦੇ ਕੋਲ ਸਰਪੰਚ ਕੋਲ ਚੜਿਆ ਨਹੀਂ ਜਾਣਾ। ਮੈਂ ਕਿਹਾ
ਲੈ ਮੈਂ ਉਹ ਫੜੋ ਯਾਰ, ਦੇਖੋ ਮੜਿਆ ਉਹ ਸਰਕਾਰ ਬੋਲਣ ਸਰਕਾਰ ਸਾਹਿਬ ਆਓ, ਆਵੇ ਆ ਕੇ ਸਰ ਸਰਕਾਰ ਆਓ। ਤੇ ਨਿਕਲਣੇ ਹੀ ਆ ਭਾਰੀ ਜਦੋਂ ਭੀੜ ਚ ਪੈਂਦੇ ਆ। ਸੰਗਤ ਨੂੰ ਬੇਨਤੀ ਕਰੋ ਦੋ ਮਿੰਟ।
ਜਗਵੰਤ ਸਿੰਘ, ਜਗਵੰਤ ਸਿੰਘ ਦਾ ਨਾਮ।
ਸਰਦਾਰ ਜਗਵੰਤ ਸਿੰਘ ਜੀ ਦਧਾਲਾ ਨਗਰ ਤੋਂ ਸਰਪੰਚ ਸਾਹਿਬ ਜਿਹੜੇ ਆ ਕੇ ਸ੍ਰੀ ਅਰੋੜਾ ਜੀ ਤੋਂ ਸਰੋਪੇ ਦੀ ਬਖਸ਼ਿਸ਼ ਲੈਣ। ਉਹਨਾਂ ਦੇ ਨਾਲ ਉਦੋਕੇ ਖੁਰਦ ਤੋਂ ਕਾਂਗਰਸ ਪਾਰਟੀ ਨੂੰ ਛੱਡ ਕੇ ਆਏ ਗੁਰਜੰਟ ਸਿੰਘ ਐਕਸ ਸਰਪੰਚ, ਉਦੋਕੇ ਕਲਾਂ ਤੋਂ ਅਕਾਲੀ ਸਰਪੰਚ ਸਰਦਾਰ ਇੰਦਰਜੀਤ ਸਿੰਘ ਜੀ ਐਕਸ ਸਰਪੰਚ ਸਾਹਿਬਾਨ, ਉਹਨਾਂ ਦੇ ਚਰਨਾਂ 'ਚ ਵੀ ਬੇਨਤੀ, ਧਾਰੀਵਾਲ ਸਾਹਿਬ ਦੇ ਚਰਨਾਂ 'ਚ ਬੇਨਤੀ ਆ ਕਿ ਉਹ ਵੀ ਅਰੋੜਾ ਸਾਹਿਬ ਦੇ ਨਾਲ ਸਾਥ ਦੇਣ, ਥੱਲੇ ਪਹੁੰਚਣ ਜਿੱਥੇ ਸਰੋਪਿਆਂ ਦੀ ਨਾਲ ਜੁਆਇਨਿੰਗ ਕਰਾ ਰਹੇ। ਕਿਹੜੇ ਪਿੰਡੋਂ? ਸਰਦਾਰ ਨੱਥਾ ਸਿੰਘ ਜੀ ਪਨਵਾ, ਉਹਨਾਂ ਦੇ ਚਰਨਾਂ 'ਚ ਵੀ ਬੇਨਤੀ ਆ। ਲਖ- ਸਰਦਾਰ ਲਖਵਿੰਦਰ ਸਿੰਘ ਜੀ ਪੱਟੀ ਉਦੋਕੇ, ਉਹ ਵੀ ਸ੍ਰੀ ਅਰੋੜਾ ਜੀ ਤੋਂ ਸਰੋਪੇ ਦੀ ਬਖਸ਼ ਲੈਣ। ਸ੍ਰੀ ਡੇਵਿਡ ਮਸੀਹ ਜੀ ਜ਼ਿਲ੍ਹਾ ਪ੍ਰਧਾਨ ਨਗਰ ਨਾ ਰਾਮਦਵਾਲੀ, ਆ ਦੂਜੇ ਸਾਰੇ ਵੀਰਾਂ ਦੇ ਚਰਨਾਂ 'ਚ ਬੇਨਤੀ ਆ।